ਪਰ ਜਿਹੜੀ ਵਿਧਾਨ ਸਭਾ ਦੇ ਅੰਦਰ ਇੱਕ ਮਰਿਆਦਾ ਜਿਹੜੀ ਹੈ ਔਰ ਵਿਧਾਨ ਸਭਾ ਦੇ ਅੰਦਰ ਜਿਹੜੇ ਕਾਨੂੰਨ ਜਾਂ ਲਾਅ ਹੁੰਦੇ ਆ, ਮੇਰੇ ਖਿਆਲ ਦੇ ਅੰਦਰ ਉਸ ਮਰਿਆਦਾ ਦੀਆਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਧੱਜੀਆਂ ਉਡਾਈਆਂ ਜਾ ਰਹੀਆਂ।
ਪਰ ਉਹ ਕਹਿੰਦੇ ਤੁਸੀਂ ਉਡਾਈਆਂ ਨਹੀਂ ਆ।
ਜੇ ਇੱਕ ਬੀਬੀ ਉੱਠ ਕੇ ਇਹ ਬੋਲੇ ਕਿ ਇਸ ਐਲਓਪੀ ਨੂੰ ਬਾਹਰ ਕੱਢੋ, ਇਹਨੂੰ ਇੱਥੇ ਬੋਲਣ ਦਾ ਕੋਈ ਹੱਕ ਨਹੀਂ ਹੈ।
ਪਰ ਉਹ ਕਹਿੰਦੇ ਸੰਤ ਨੂੰ ਪੁੱਠਾ ਬੋਲ ਰਹੇ ਨੇ ਜੀ, ਮਾਫੀ ਮੰਗਣ ਕਹਿੰਦੇ।
ਬਈ ਉਹਨਾਂ ਨੂੰ ਬਈ ਕਿਉਂ ਮੰਗੀਏ ਅਸੀਂ ਮਾਫੀ? ਅਸੀਂ ਤਾਂ ਸਿਰਫ ਇਹ ਕਿਹਾ ਕਿ ਕੀ ਉਹ ਕੋਈ ਇੰਜੀਨੀਅਰ ਹੈ, ਬਈ ਕੀ ਉਹ ਕੋਈ ਟੈਕਨੀਕਲਸ ਨੇ ਵਿਅਕਤੀ ਜਿਹੜੇ ਆ, ਬਈ ਥਾਪਰ ਵਾਲਿਆਂ ਦੇ ਅੰਦਰ ਯੂਨੀਵਰਸਿਟੀਆਂ ਦੇ ਮਾਡਲ ਜਿਹੜੇ ਆ ਉਹ ਟੈਕਨੀਕਲ ਵਿਅਕਤੀਆਂ ਨੇ ਬਣਾਏ ਆ। ਗੱਲ ਤਾਂ ਸਿਰਫ ਇੰਨੀ ਸੀ ਨਾ, ਇਸ ਤੋਂ ਵੱਧ ਕੇ ਤਾਂ ਕੋਈ ਗੱਲ ਨਹੀਂ ਸੀ। ਲੇਕਿਨ ਜੇ ਉਸ ਗੱਲ ਨੂੰ ਜਾਣ ਬੁੱਝ ਕੇ ਜ਼ਿਆਦਾ ਬੜਾਵਾ ਦਿੱਤਾ ਜਾਵੇ ਤਾਂ ਫਿਰ ਕਮ ਸੇ ਕਮ ਭਾਸ਼ਾ ਦੀ ਮਰਿਆਦਾ ਜਿਹੜੀ ਹੈ, ਜਿਹੜੀ ਮੈਂ ਕਹਿ ਰਿਹਾ, ਮੈਂ ਅੱਜ ਬੜੇ ਤੰਗ ਦਿਲੀ ਦੇ ਅੰਦਰ, ਕਿਉਂਕਿ ਮੈਂ ਮੁੱਦੇ ਮੇਰੇ ਕੋਲ ਬੜੇ ਸੀ, ਅੱਜ ਮੈਂ ਬਿਲਕੁਲ ਇਹ ਤੱਕ ਕੇ ਆਇਆ। ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਦੋਂ ਸਪੀਕਰ ਸਾਹਿਬ ਦੀ ਨਿਯੁਕਤੀ ਹੋਈ ਸੀ, ਅੱਜ ਮੈਂ ਭਾਸ਼ਣ ਸੁਣ ਕੇ ਲਿਆ ਸੀ, ਅੱਜ ਮੈਂ ਸ਼ੇਅਰ ਵੀ ਕੀਤਾ। ਮੈਂ ਉਹਦੇ ਅੰਦਰ ਕਿਹਾ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਬਹੁਤ ਕੁਝ ਇਸ ਹਾਊਸ ਦੇ ਅੰਦਰ ਹੁੰਦਾ ਰਿਹਾ। ਸਪੀਕਰ ਸਾਹਿਬ ਔਰ ਮੁੱਖ ਮੰਤਰੀ ਸਾਹਿਬ, ਇਦਾਂ ਦੀ ਇੱਕ ਹਾਊਸ ਦੇ ਅੰਦਰ ਮਿਸਾਲ ਪੈਦਾ ਕਰੋ ਕਿ ਪੰਜਾਬ ਤੇ ਦੁਨੀਆ ਦੇ ਲੋਕ ਦੇਖਣ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕੋਈ ਮਰਿਆਦਾ ਹੈ।
ਸਪੋਰਟ ਬੇਈ ਨਦੀ ਤੇ ਸਵਾਲ ਚੁੱਕੇ।
ਇਹ ਇੱਥੇ ਹੀ ਇਹਨਾਂ ਨੂੰ ਮਤਲਬ ਜਾਣੀ ਇਹਦਾ ਜਵਾਬ ਆਉਂਦਾ। ਗੱਲ ਤਾਂ ਟੈਕਨੀਕਲ ਮਾਮਲੇ ਦੀ ਹੈ। ਗੱਲ ਜਿਹੜੀ ਹੈ ਤੁਸੀਂ ਉਹਨੂੰ ਅੱਜ ਸਿੱਖੀ ਮਰਿਆਦਾ ਤੇ ਸਿੱਖੀ ਸਿਧਾਂਤਾਂ ਦੇ ਨਾਲ ਜੋੜ ਕੇ ਜੇ ਗੱਲਾਂ ਕੀਤੀਆਂ ਜਾਣ ਤਾਂ ਮੇਰੇ ਖਿਆਲ ਦੇ ਅੰਦਰ ਇਹ ਤਾਂ ਫਿਰ ਮੁੱਦੇ ਵਾਲੀਆਂ ਗੱਲਾਂ ਨੂੰ ਦੂਜੇ ਪਾਸੇ ਲੈ ਕੇ ਜਾਣ ਵਾਲੀ ਦੋਸਤ ਗੱਲ ਹੁੰਦੀ ਹੈ।
ਪਰ ਉਹ ਤਾਂ ਬੀਜੇਪੀ ਨੇ ਵੀ ਕਹਿਤਾ, ਕਹਿੰਦੇ ਨਾ ਇਹ ਗੰਗਾ ਨੂੰ ਮੰਨਣ, ਨਾ ਇਹ ਮਹਾਕੁੰਭ ਨੂੰ ਮੰਨਣ, ਕਹਿੰਦੇ ਤਾਂ ਮੰਨਦੀ ਕਿਸੇ ਗੱਲ ਨੂੰ ਨਹੀਂ, ਅੰਗਰੇਜ਼ੀ ਲੋਕ ਨੇ।
ਨਹੀਂ ਨਹੀਂ, ਅਸੀਂ ਤਾਂ ਦੇਖੋ ਜੇ ਹੁਣ ਤੁਸੀਂ ਅੰਗਰੇਜ਼ੀ ਲੋਕਾਂ ਦੀ ਗੱਲ ਕਰੋ, ਰਾਹੁਲ ਦੇਖੋ ਕੁਝ ਵੀ ਕਹਿ, ਕੋਈ ਵੀ ਕਹਿਣ, ਰਾਹੁਲ ਜੀ ਤਾਂ ਹਰੇਕ ਆਸਥਾ ਦੇ ਅੰਦਰ ਜਾਂਦੇ ਨੇ।
ਨਹੀਂ, ਅਸ਼ਵਨੀ ਸ਼ਰਮਾ ਕਹਿੰਦਾ।
ਉਹ ਬੁੱਧ ਮੰਦਿਰ 'ਚ ਵੀ ਗਏ ਨੇ, ਉੱਥੇ ਦੂਸਰਾ ਜਿਹੜਾ ਚੱਲ ਰਿਹਾ ਸੀ ਕੁੰਭ ਦਾ, ਉੱਥੇ ਵੀ ਗਏ ਨੇ, ਗੁਰਦੁਆਰਾ ਸਾਹਿਬ 'ਚ, ਹਰਿਮੰਦਰ ਸਾਹਿਬ 'ਚ ਆ ਕੇ ਵੀ ਸੇਵਾ ਕਰਦੇ ਨੇ। ਮੰਨ ਲਓ ਜੇ ਸਾਨੂੰ ਹੁਣ ਇਸ ਮਾਮਲੇ ਦੇ ਉੱਤੇ ਹੀ ਭੰਡਣ ਦੀ ਕੋਸ਼ਿਸ਼ ਕਰਕੇ ਧਿਆਨ ਡਿਵਰਟ ਕੀਤਾ ਜਾਵੇ, ਮੇਰਾ ਤਾਂ ਅੱਜ ਦਾ ਸਿਰਫ ਮਕਸਦ ਕਹਿਣ ਦਾ ਇਹੀ ਹੈ ਕਿ ਸਪੀਕਰ ਸਾਹਿਬ 2 ਸਾਲ ਹਾਲੇ ਬਕਾਇਆ ਨੇ ਇਸ ਪੰਜਾਬ ਦੀ ਵਿਧਾਨ ਸਭਾ ਦੇ, ਕੋਈ ਇਸ ਤਰੀਕੇ ਦੀ ਮਿਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੈਦਾ ਕਰੋ। ਮੈਂ ਆਪਣਿਆਂ ਨੂੰ ਵੀ ਕਹਿਣਾ ਚਾਹਾਂਗਾ, ਜਿੰਨੇ ਵੀ 117 ਵਿਧਾਇਕ ਚੁਣ ਕੇ ਆਏ ਨੇ, ਕਿ ਅਸੀਂ ਇੱਕ ਉਸ ਪਰੰਪਰਾਵਾਂ ਦੇ ਅੱਗੇ ਤੋਰਦੇ ਹੋਏ ਸਿਧਾਂਤਕ ਤੌਰ ਦੇ ਉੱਤੇ, ਦੇਖੋ ਅਸੀਂ ਨਵੇਂ ਚੁਣ ਕੇ ਆਏ ਹਾਂ, ਅਸੀਂ ਸਾਡੇ ਵੀ, ਮੈਂ ਤਾਂ ਹੀ ਪਹਿਲਾਂ ਸ਼ੁਰੂ 'ਚ ਕਿਹਾ ਕਿ ਸਾਡੇ ਵੀ ਬੜੇ ਕੌੜੇ ਤੇ ਮਿੱਠੇ ਤਜਰਬੇ ਹੈ, ਪਰ ਮੈਂ ਮਤਲਬ ਇੱਕ ਭਰੇ ਮਨ 'ਚ ਕਹਿਣਾ ਚਾਹਨਾ ਕਿ ਹਾਊਸ ਦੀ ਮਰਿਆਦਾ ਨੂੰ ਕਾਇਮ ਰੱਖਣਾ ਜਿਹੜਾ ਉਹ ਸਪੀਕਰ ਸਾਹਿਬ ਦਾ। ਹੁਣ ਦੇਖੋ ਸੀਐਮ ਸਾਹਿਬ ਹੈ, ਜਾਂ ਤਾਂ ਉਹ ਕਿਹੜੇ ਅੰਕੜੇ ਸੁਣਾ ਕੇ ਗਏ, ਚੁਟਕਲੇ ਸੁਣਾ ਕੇ ਗਏ ਆ। ਫਿਰ ਜਦੋਂ ਉਹਦੇ ਤੇ ਕੋਈ ਬੋਲਣ ਦਿੰਦੇ ਕਹਿ ਰਹੇ ਆ, ਫਿਰ ਉਸ ਮਾਮਲੇ ਦੇ ਉੱਤੇ ਕਹਿੰਦੇ ਕੋਈ ਨਹੀਂ ਜੀ, ਆਪਾਂ ਬਾਅਦ ਚ ਕਰਾਂਗੇ। ਵੀ ਕਮ ਸੇ ਕਮ ਇਹ ਚੁਟਕਲੇ ਤੇ ਇਹ ਕਹਾਣੀ ਮਤਲਬ ਜਾਣੀ ਉਹ ਸ਼ਹਿਦ ਵਾਲੀਆਂ ਗੱਲਾਂ ਸੁਣਾਉਣ ਦੇ ਲਈ ਨਹੀਂ ਹੈ। ਤੁਸੀਂ ਸਾਨੂੰ 2 ਮਿੰਟ ਦਿੰਦੇ ਨਹੀਂ ਹੋ ਤੇ ਉੱਥੇ ਤੁਸੀਂ ਉਹ ਕਦੇ ਕੋਈ ਜੀ ਕੁੱਤਾ ਝੜਪ ਪਿਆ, ਕਦੇ ਛਿਪਕਲੀ ਆ ਗਈ, ਕਦੇ ਬਿੱਲੀ ਪੈ ਗਈ, ਕਦੇ ਫਲਾਨਾ ਪੈ ਗਿਆ। ਇਹ ਸਟੇਜ ਵਾਲੀਆਂ ਗੱਲਾਂ ਨੇ, ਇਹ ਹਾਊਸ ਵਾਲੀਆਂ ਗੱਲਾਂ ਜਿਹੜੀਆਂ ਉਹ ਨਹੀਂ ਹੈ। ਸੋ ਮੇਰੇ ਖਿਆਲ ਦੇ ਅੰਦਰ ਜਿੰਨੇ ਵੀ ਮੁੱਦੇ ਅਸੀਂ ਉਠਾਉਣ ਦੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਨੌਜਵਾਨੀ ਦਾ ਆ, ਨਸ਼ਿਆਂ ਦਾ ਆ, ਖੇਤੀਬਾੜੀ ਦਾ ਆ, ਵਪਾਰੀ ਵਰਗ ਦਾ ਆ, ਦਲਿਤ ਵਰਗ ਦਾ ਆ, ਮੈਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹੁੰਦਾ ਕਿ ਇਹਦਾ ਫੈਸਲਾ ਹੁਣ ਲੋਕਾਂ ਦੇ ਹੱਥ ਹੈ। 3 ਸਾਲ ਦੀ ਕਾਰਗੁਜ਼ਾਰੀ, ਸਰਕਾਰ ਦੇ ਬਜਟ, ਸਰਕਾਰ ਨੂੰ ਦਿੱਤੀਆਂ ਰਵਾਇਤਾਂ ਦੇ ਬਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੁਝ ਵੀ ਨਹੀਂ ਮਿਲਿਆ। ਇਸ ਕਰਕੇ ਇਹਦਾ ਫੈਸਲਾ ਹੁਣ ਲੋਕ ਕਰਨਗੇ। ਲੋਕਾਂ ਨੂੰ ਮੈਂ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ 'ਚ, ਦੇਖੋ ਪੂਰੀ ਦੁਨੀਆ ਸੁਣ ਰਹੀ ਹੋਣੀ, ਲੋਕ ਦੇਖ ਰਹੇ ਹੋਣੇ ਆ, ਇਹਦੀ ਪੜਚੋਲ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈ। ਔਰ ਜਦੋਂ ਲੀਡਰ ਅਸੀਂ ਵੀ ਜਦੋਂ ਲੋਕਾਂ ਦੇ ਅੰਦਰ ਜਾਈਏ ਤੇ ਲੋਕ ਸਾਨੂੰ ਸਵਾਲ ਕਰਨ, ਤਾਂ ਕਿ ਲੋਕਾਂ ਦੀ ਕਚਹਿਰੀ ਦੇ ਅੰਦਰ ਇੱਥੇ ਦੀਆਂ ਬੋਲੀਆਂ ਗੱਲਾਂ ਦਾ ਫੈਸਲਾ ਹੋਵੇ। ਦੇਖੋ, ਮੈਂ ਅੱਜ ਬੜੀ ਪਾਰਟੀ ਲੈਵਲ ਤੋਂ ਵੀ ਉੱਪਰ ਉੱਠ ਕੇ ਇੱਕ ਮਨ ਦੀ ਗੱਲ ਤੇ ਇੱਕ ਲੋਕ ਹਿੱਤਾਂ ਤੇ ਪਬਲਿਕ ਗ੍ਰੀਵੈਂਸਸ ਦੀ ਗੱਲ ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਸ਼ਾਇਦ ਕੋਈ ਹੋਰ ਨਹੀਂ ਕਰੇਗਾ। ਮੇਰੇ ਖਿਆਲ ਦੇ ਅੰਦਰ ਸਾਡੀ ਵੀ ਪੜਚੋਲ ਜਿਹੜੀ ਹੈ ਉਹ ਆਮ ਲੋਕਾਂ ਨੂੰ, ਜਿਹੜੀ ਹੁਣ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਹੁਣ ਅਸੀਂ ਕੱਲ੍ਹ ਤੋਂ ਹਲਕਿਆਂ ਦੇ ਅੰਦਰ ਚਲੇ ਜਾਣਾ, ਤੇ ਲੋਕ ਇਹ ਸਾਨੂੰ ਵੀ ਸਵਾਲ ਕਰਨ, ਲੋਕ ਸਾਨੂੰ ਵੀ ਉੱਥੇ ਪੁੱਛਣ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤੁਸੀਂ ਲੋਕ ਮੁੱਦਿਆਂ ਦੀ ਕਿਹੜੀ ਗੱਲ ਕੀਤੀ ਹੈ, ਸਾਡੇ ਹਿੱਤਾਂ ਦੀ ਕਿਹੜੀ ਗੱਲ ਕੀਤੀ ਹੈ, ਆਪੋਜੀਸ਼ਨ ਦੇ ਉੱਤੇ ਤੁਸੀਂ ਕ੍ਰਿਟਿਸਿਜ਼ਮ ਕੀਤਾ ਤੇ ਕਿਉਂ ਕੀਤਾ, ਤੇ ਸਰਕਾਰ ਵੱਲੋਂ ਦੀਆਂ ਸਰਕਾਰ ਦੀਆਂ ਨਾਕਾਮਯਾਬੀਆਂ ਜਿਹੜੀਆਂ ਤੁਸੀਂ ਸਾਨੂੰ ਗਿਣਾਈਆਂ, ਉਹਦਾ ਫੈਸਲਾ ਹੁਣ ਪੰਜਾਬ ਦੇ ਲੋਕ। ਦੇਖੋ, ਇਹ ਤਾਂ ਗੱਲ ਅਸੀਂ ਕਿਸਾਨ ਵੀ ਕਹਿ ਰਹੇ, ਅਸੀਂ ਵੀ ਬੜੇ ਚਿਰ ਤੋਂ ਕਹਿ ਰਹੇ ਹਾਂ। ਮੈਂ ਪਹਿਲਾਂ ਵੀ ਕਿਹਾ ਸੀ ਤੁਹਾਡੇ ਰਾਹੀਂ ਕਿ ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਕਹਿੰਦੇ ਜੀ ਕਿਸਾਨਾਂ ਨੇ ਰਸਤੇ ਤੇ ਸੜਕਾਂ ਰੋਕ ਲਈਆਂ। ਮੈਂ ਜਲਦੀ ਕਰਾਂ ਕਿ ਉਹਦਾ ਅੱਗੇ ਵਧਣ ਤਾਂ ਬੀਜੇਪੀ ਵਾਲੇ ਨਹੀਂ ਦੇ ਰਹੇ। ਹੁਣ ਜਿਹੜਾ ਆ ਤਾਂ ਫਿਰ ਬੀਜੇਪੀ ਵਾਲਿਆਂ ਨੂੰ ਇਹ ਧਰਨਾ ਚੁਕਾਉਣਾ ਚਾਹੀਦਾ ਸੀ। ਧਰਨਾ ਤਾਂ ਚੁਕਾਇਆ ਪੰਜਾਬ ਦੇ ਮੁੱਖ ਮੰਤਰੀ ਨੇ, ਕਿਸਾਨਾਂ ਨੂੰ ਸੱਦ ਲਿਆ ਮੀਟਿੰਗ ਦੇ ਲਈ ਤੇ ਮੁੜ ਕੇ ਗ੍ਰਿਫਤਾਰ ਕਰਕੇ ਪਤਾ ਤੱਕ ਨਹੀਂ ਲੱਗਣ ਦਿੱਤਾ। ਅੱਜ ਮੈਂ ਡੱਲੇਵਾਲ ਸਾਹਿਬ ਦਾ ਬੇਟਾ ਲਾਈਵ ਹੋ ਕੇ ਰੋ ਰਿਹਾ, ਪਿੱਟ ਰਿਹਾ ਕਿ ਕਿਸ ਤਰੀਕੇ ਦੇ ਨਾਲ ਕਿਸੇ ਦੇ ਬਾਪ ਨੂੰ ਤੁਸੀਂ 10 ਦਿਨ ਤੱਕ ਮਿਲਣ ਹੀ ਨਾ ਦੋ, ਉਹਨਾਂ ਦੀ ਸਥਿਤੀ ਤੇ ਸਿਹਤ ਦੇ ਬਾਰੇ ਕੁਝ ਪਤਾ ਹੀ ਨਾ ਮਾਂ-ਬਾਪ ਦਾ ਕੋਈ ਲੱਗਣ ਦਵੋ, ਤਾਂ ਫਿਰ ਇਹ ਕਿੱਥੋਂ ਦੀ ਮਰਿਆਦਾ? ਮੇਰੇ ਖਿਆਲ ਦੇ ਅੰਦਰ ਇਹ ਬਿਲਕੁਲ ਤੁਹਾਡਾ ਸਵਾਲ ਵੀ ਜਾਇਜ਼ ਹੈ ਤੇ ਗੱਲ ਵੀ ਦਰੁਸਤ ਆ ਕਿ Bhagwant Mann ਜੋ ਕੁਝ ਕਰ ਰਿਹਾ ਉਹ ਬੀਜੇਪੀ ਦੇ ਇਸ਼ਾਰੇ ਦੇ ਉੱਤੇ।